ਕਿਹਨੇ ਆਉਣਾ?
ਦਾਦਕੇ।
ਕਲੋਲ ਹੋ ਗਈ, ਕਲੋਲ ਕਲੋਲ ਆ ਵੀ ਯਾਰਾ ਬੰਦ ਪਿਆ। ਇਹ ਬਾਜ ਤਾਂ ਤੂੰ ਐਂ ਚੱਕ ਰੱਖਿਆ ਜਿਵੇਂ ਭੈਣ ਦੀ ਲੜਾਂ ਵਾਲੀ ਪੇਚਾਂ ਵਾਲੀ ਪੱਗ ਬੰਨ ਰੱਖੀ ਹੁੰਦੀ ਸਿਰ 'ਚ, ਦਾੜੀ 'ਚ ਹੀ ਮਰੀ ਨਾ, ਦਾੜੀ 'ਚ ਮਾਰਨ ਵਾਸਤੇ ਨਹੀਂ ਹੁੰਦਾ। ਨਾਲੇ ਮੈਂ ਦੱਸਾਂ ਹਾਂ, ਐ ਹੁਣ ਤਾਂ ਗੰਜ ਪੈਣ ਲੱਗ ਗਈ ਸਿਰ 'ਚ, ਹੁਣ ਤਾਂ ਪੱਗ ਬੰਨਣ ਲੱਗ ਰਿਹਾ।
ਰੱਖ ਦਿੰਨੇ ਆ।
ਮੈਂ ਦੱਸਾਂ ਬਾਜ ਵੀ ਚੱਕਿਆ ਸੋਹਣਾ ਲੱਗਿਆ ਕਰੂਗਾ। ਤੇਰਾ ਐ ਮਾਰਨਾ ਲੱਗਣੀ।
ਇਹ 50 ਕਿਲੋ ਦਾ ਹੈ ਜੀ, ਇਹ 10 ਕਿਲੋ ਦਾ ਹੈ ਜੀ, ਇਹ 20 ਕਿਲੋ ਦਾ ਹੈ ਜੀ, ਇਹ ਵੀ 20 ਕਿਲੋ ਦਾ ਹੈ।
ਠੀਕ ਹੈ, ਅੱਛਾ। ਲੈ ਬਾਈ ਆਰਿਆਂ ਵਾਲਾ ਨੂੰ ਅੱਜ ਆਪਾਂ ਨੂੰ ਨਵੀਂ ਇਨਫੋਰਮੇਸ਼ਨ ਮਿਲੀ ਆ ਵੀ ਇਹ ਕੰਡਾ ਜਿਹੜਾ ਹੈਗਾ ਸਰਕਾਰੀ ਕੰਡਾ ਹੁੰਦਾ ਤੇ ਸਰਕਾਰ ਇਹਨੂੰ 3, 4, 5 ਮਹੀਨਿਆਂ ਤੋਂ ਚੈੱਕ ਕਰਨ ਆਉਂਦੀ ਆ ਗਵਰਨਮੈਂਟ, ਜਿਹੜੇ ਵੀ ਅਧਿਕਾਰੀ ਹੁੰਦੇ ਆ ਹੈਂ, ਤੇ 400-500 ਰੁਪਏ ਇਹਨਾਂ ਤੋਂ ਲੈ ਕੇ ਵੀ ਜਾਂਦੇ ਆ।
ਜੇ ਘੱਟ ਵੱਧ ਹੋਵੇ ਤਾਂ
ਜੇ ਕੋਈ ਘੱਟ ਵੱਧ ਹੋਵੇ ਤਾਂ ਲੈ ਕੇ ਜਾਂਦੇ ਆ, ਕਹਿੰਦੇ ਜੁਰਮਾਨਾ ਵੀ ਲੱਗਦਾ।
ਫਿਰ ਜੁਰਮਾਨਾ ਲੱਗਦਾ।
ਨੂਰੀ ਸੋਹਣੀ ਲੱਗਦੀ ਹੈ ਕਿ ਸੀਰਤ?
ਮੇਰੇ ਕੋਲੇ ਪੈਸੇ ਨਹੀਂ
ਅੱਛੀ ਬਈ ਬਈ। ਸਾਰੇ ਪਾਸੇ ਬਈ ਸਾਫ ਸਫਾਈਆਂ ਚੱਲ ਰਹੀਆਂ ਨੇ ਹੈਂ। ਇੱਧਰ ਘਰੇ ਵੀ ਸੰਦ ਸਪੇੜੇ ਸਾਰੇ ਕੱਢ ਰੱਖੇ ਆ ਬਾਹਰ। ਇੱਥੇ ਲਾਉਣਾ ਟੈਂਟ ਕੱਲ ਨੂੰ। ਹਾਂ ਪਾ ਦੇਣਾ ਤਾਂ ਪਾ ਦੇਣਾ। ਸਮਾਨ ਸਾਡਾ ਲੈ ਕੇ ਹੁਣ ਆਏ ਸੀ, ਕੱਲ ਨੂੰ ਪੰਜੀਰੀ ਲੈ ਕੇ ਆਉਣਾ, ਤਾਂ ਕਰਕੇ ਸਾਫ ਸਫਾਈਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਪੋਚੇ ਪੂਚੇ ਲੱਗ ਰਹੇ ਨੇ, ਰੁਲੇ ਖੁਲੇ ਫਿਰਦੇ ਐ। ਪੈਕਿੰਗ ਸ਼ੈਕਿੰਗ ਹੋ ਰਹੀ ਐ। ਹਰਗੁਣ ਕਿੱਥੇ ਆ? ਦਾਦਕਿਆਂ ਨੇ ਆਉਣਾ ਹੈ। ਹੈਂ ਓਏ ਉੱਠ ਖੜਿਆ ਓਏ, ਓਏ ਗੰਜਿਆ ਜਾ ਨਗਿਆ ਜਾ।
ਵਿਚਾਰਾ ਉੱਠਦਾ ਹੀ ਨਹੀਂ।
ਹੈਂ ਓਏ ਦਾਦਕਿਆਂ ਨੇ ਆਉਣਾ ਓਏ ਕੱਲ ਨੂੰ, ਪੰਜੀਰੀ ਲੈ ਕੇ ਆਉਣਾ ਹੈ, ਪੰਜੀਰੀ ਲੈ ਕੇ ਆਉਣਾ ਹੈ ਓਏ। ਕਿਹਨੇ ਆਉਣਾ?
ਦਾਦਕੇ। ਵਿਚਾਰਾ ਆਦਮੀ ਤੇਰਾ।
ਦਾਦਕਿਆਂ ਨੇ ਕੱਲ ਨੂੰ ਪੰਜੀਰੀ ਲੈ ਕੇ ਆਉਣਾ ਬਾਈ ਓਏ। ਕਲੋਲ ਹੋ ਗਈ, ਕਲੋਲ ਕਲੋਲ ਆ ਵੀ ਯਾਰਾ ਬੰਦ ਪਿਆ। ਤਿੰਨ ਆਰਿਆਂ ਦੇ ਜਾਏ ਬਈ, ਬੁੜੀਆਂ ਨੇ ਰੋਟੀਆਂ ਪਕਾਉਣੀਆਂ ਤੇ ਕੋਈ ਯਾਰਾ ਖੁੱਲਿਆ ਨਹੀਂ, ਖੁੱਲਿਆ ਨਹੀਂ।
ਖੁੱਲਿਆ ਨਹੀਂ।
ਟਾਈਮ ਕਿੰਨਾ ਹੋ ਗਿਆ?
ਮੰਡੀ ਜਾ, ਮੰਡੀ ਜਾਣਾ।
ਮੰਡੀ ਜਾਣਾ ਪਊਗਾ, ਲੱਕੜਾਂ ਲੈਣ ਕੇ ਆਉਣੀਆਂ ਸੀ।
ਟਾਈਮ 7:32 ਹੋ ਗਏ।
ਹੋਰ ਕੀ ਆ, ਪ੍ਰਾਹੁਣੇ ਧਰਾਉਣੇ ਆਉਣ ਵਾਲੇ ਆ। ਹੈ ਭਾਣਜੇ ਦੇ ਦਾਦਕੇ?
ਹਾਂ।
ਉਹਨਾਂ ਦੇ ਆਉਣ ਦਾ ਟਾਈਮ ਹੋਇਆ ਪਿਆ ਤੇ ਭਾਈ ਆਰਾ ਕੋਈ ਖੁੱਲਿਆ ਨਹੀਂਗਾ। ਸਾਡੇ ਨਾਲ ਕਲੋਲ ਤੇ ਕਲੋਲ ਹੋਣ ਡਈ ਐ, ਗੇੜੇ ਖਾ ਰਹੇ ਆ। ਉਧਰੋਂ ਭੈਣ ਟੈਂਕੀਆਂ ਦੇ ਵਿੱਚੋਂ, ਡਿੱਗੀਆਂ ਦੇ ਵਿੱਚੋਂ ਪਾਣੀ ਮੁੱਕਿਆ ਪਿਆ ਐ ਤੇ ਉਧਰੋਂ ਵਾਟਰ ਵਰਕਸ ਵਾਲੇ ਪਾਣੀ ਨਹੀਂ ਛੱਡ ਰਹੇ, ਉਧਰੋਂ ਅਜੇ ਟੈਂਕਰ ਪਾ ਕੇ ਪਾਣੀ ਲੈ ਕੇ ਆਉਣਾ ਐ। ਹੈਂ, ਕਲੋਲਾਂ ਤੇ ਕਲੋਲਾਂ ਹੋਣ ਡਈਆਂ ਨੇ। ਕੀ ਕਰੀਏ, ਕੀ ਕਰੀਏ? ਠਹਿਰ ਕੇ ਲੈ ਆਵਾਂਗੇ, ਨਾਲੇ ਉਹਨੂੰ ਰੋਟੀਆਂ ਠੰਡੀਆਂ ਹੋ ਜਾਣਗੀਆਂ, ਠਹਿਰ ਕੇ ਲਾਹ ਲੈਣਗੀਆਂ ਬੁੜੀਆਂ। ਪਾਪੇ ਨੇ ਲਾਇਆ?
ਖੁੱਲਾ ਹੀ ਨਹੀਂ ਕੋਈ ਯਾਰ, ਕੋਈ ਨਹੀਂ ਖੁੱਲਾ।
ਚਾਰ ਆਰੇ ਦੇਖ ਆਏ ਕਦੇ, ਚਾਰੇ
ਫਿਰ ਬਾਅਦ ਚ ਲੈ ਜਾਂਗੇ ਹਨਾ।
ਉਹਨੇ ਉਹ ਪਾਣੀ ਵਾਲਾ ਟੈਂਕਰ ਭਰ ਲਿਆਉਂਦੇ ਆ ਫਿਰ।
ਖੜ ਜਾ, ਦਹੀਂ ਲੱਸੀ ਕਹਿੰਦੇ ਆ। ਦੱਸਦਾ ਖੜ ਜਾ ਇੱਥੇ।
ਨਹੀਂ, ਬਾਜ ਤਾਂ ਤੂੰ ਐਂ ਚੱਕ ਰੱਖਿਆ ਜਿਵੇਂ ਭੈਣ ਦੀ ਲੜਾਂ ਵਾਲੀ ਪੇਚਾਂ ਵਾਲੀ ਪੱਗ ਬੰਨ੍ਹ ਰੱਖੀ ਹੁੰਦੀ ਸਿਰ 'ਚ, ਦਾੜ੍ਹੀ 'ਚ ਹੀ ਮਾਰੀ ਨਾ, ਦਾੜ੍ਹੀ 'ਚ ਮਾਰਨ ਵਾਸਤੇ ਨਹੀਂ ਹੁੰਦਾ, ਨਾਲੇ ਮੈਂ ਦੱਸਾਂ।
ਰੱਖ ਦਿੰਨੇ ਆ।
ਹਾਂ, ਐ ਹੁਣ ਤਾਂ ਗੰਜ ਪੈਣ ਲੱਗ ਗਈ ਸਿਰ 'ਚ, ਹੁਣ ਤਾਂ ਪੱਗ ਬੰਨ੍ਹਣ ਲੱਗ ਗਿਆ, ਮੈਂ ਦੱਸਾਂ, ਬਾਜ ਵੀ ਚੱਕਿਆ ਸੋਹਣਾ ਲੱਗਿਆ ਕਰੂਗਾ। ਤੂੰ ਨਾ ਐ ਮਾਰਨ ਵਾਲਾ ਕੁੜੀ। ਆਰੇ ਬੰਦ ਬਾਈ, ਤੇ ਹੁਣ ਕੀ ਲੈਣ ਚੱਲੇ ਆ? ਦੁੱਧ ਦਹੀਂ ਹੈ। ਠੀਕ ਹੈ, ਤੇ ਆਹ ਬੰਦੇ ਨੂੰ ਮਾੜਾ ਜਿਹਾ ਪੱਗ ਬੰਨ੍ਹਣ ਲਾਉਣਾ ਆਪਾਂ, ਜੇ ਲੱਗੂਗਾ ਤਾਂ। ਪੱਗ ਕੀ ਪਤੰਦਰ ਮੇਰੇ ਪਿੱਛੇ ਲੱਗ ਕੇ ਪਰਨਾ ਵੀ ਨਹੀਂ ਬੰਨ੍ਹਦਾ, ਮੈਂ ਤਾਂ ਇਹਨੂੰ ਕਹਿ ਕਹਿ ਕੇ ਥੱਕ ਗਿਆ। ਬੰਨ੍ਹਦਾ ਕਾਹਤੋਂ ਨਹੀਂ ਮੰਗੂ ਇਹ? ਸਿਆਣਾ ਬਣ ਜਾ ਯਾਰ ਤੂੰ ਹੁਣ।
ਯਾਰ ਮੈਂ ਸਿਆਣਾ ਹੀ ਆ।
ਨਹੀਂ, ਸਿਆਣਾ ਨਹੀਂ, ਤੂੰ ਸਿਆਣਾ ਬਣ ਜਾ। ਪੱਗ ਪੁੱਗ ਬੰਨ੍ਹਣ ਲੱਗ ਰਿਹਾ, ਪਰਨਾ ਪੁਰਨਾ ਬੰਨ੍ਹਣ ਲੱਗ ਰਿਹਾ। ਹੈਂ? ਕਿਆ ਦੇਖਣਾ, ਗਰੀਬੀ ਚੱਲ ਰਹੀ ਆ, ਪੱਗ ਖਰੀਦਣ ਵਾਸਤੇ ਪੈਸੇ ਨਹੀਂ ਐਕਸਟਰਾ ਹੋਰ ਹੈ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਫੇਰ?
ਅਬ ਚੱਲਣੇ ਨੂੰ ਭਰਾ ਹਟਾ।
ਚੱਕ ਲਿਆ। ਓ ਬਾਰੀ ਲੱਗੀ ਨਹੀਂ, ਬਾਰੀ ਲੱਗੀ ਨਹੀਂ, ਬਾਰੀ ਨਹੀਂ ਲੱਗੀ ਮਗਰਲੀ।
ਵੀਡੀਓ ਬਣਾਉਂਦਾ ਵਧੀਆ।
ਹੋਰ ਕੀ ਆ ਤੀਰਾ? ਆਏ ਬਹਿ ਗਿਆ ਤੇ ਮੈਂ ਗੋਦੀ 'ਚ ਲੈ ਕੇ।
ਉਹ ਮੈਂ ਵੀਡੀਓ ਬਣਾਉਂਗਾ ਪਿੱਛੋਂ।
ਦੁੱਧ ਦਹੀਂ ਜੀ ਤੇ ਮੇਰੇ ਭੈਣ ਮੈਨੂੰ ਡਰਾਈਵਰ ਰੱਖਿਆ ਹੁੰਦਾ ਪਿਛਲੀ ਸੀਟ ਤੇ ਜਾ ਕੇ।
ਮੈਂ ਪਿੱਛੇ ਵੀਡੀਓ ਬਣਾਉਣੀ, ਮੈਂ ਕਹਿੰਦਾ ਡਰਾਈਵਰ ਰੱਖ ਲੈ ਨਵਾਂ ਭਾਈ ਮੈਂ ਹੁਣ।
ਅੱਛਾ, ਨਵਾਂ ਡਰਾਈਵਰ ਰੱਖ ਲਿਆ।
ਹੂੰ।
ਪਹਿਲਾਂ ਕਿਹੜਾ ਸੀ?
ਪਹਿਲਾਂ ਹੋਰ ਸੀਗਾ।
ਅਰੇ ਆਰਾ ਦੇਖਣ ਜਾਂਦੇ ਆ ਬਾਈ, ਜੇ ਹੁਣ ਨਾ ਆਰਾ ਖੁੱਲਿਆ ਹੋਇਆ ਨਾ ਤੇ ਕਿਤੇ ਉਹਦੇ ਹੁਣ ਰਿਸ਼ਤੇਦਾਰਾਂ ਦੇ ਆਉਣ ਤੋਂ ਪਹਿਲਾਂ ਸਾਨੂੰ ਆਰਾ ਆਪਦਾ ਨਾ ਖੋਲ੍ਹਣਾ ਪੈ ਜੇ। ਹੈਂ? ਨਵਾਂ ਆਰਾ ਕਰ ਲਾਂਗੇ ਅਸੀਂ, ਘੌਲੀ ਬੰਦੇ ਜਮਾਂ ਹੀ ਨਹੀਂ ਮੰਨਦਾ ਤਾਂ ਮਿੰਟ ਹੀ ਮਾਰਦੇ ਆ ਇਹੋ ਜਿਹੇ ਕੁੱਤੇ ਕੰਮਾਂ ਨੂੰ ਤਾਂ।
ਕੱਬਾ ਸੁਭਾਅ ਚੱਕੀ ਫਿਰਦੇ।
ਬਾਹਲਾ ਬਾਹਲਾ ਹੀ, ਬਾਹਲਾ ਨਜਾਇਜ਼ ਕੱਬਾ। ਆ ਵੇਖੋ ਭਾਈ, ਰਾਸ਼ਨ ਦੇਣ ਵਾਲੇ ਹਜੇ ਆਏ ਨਹੀਂ ਤੇ ਬੁੜੀਆਂ ਵਿਚਾਰੀਆਂ ਉੱਥੇ ਬੈਠੀਆਂ ਬੰਦੇ, ਹੈਂ।
ਟਾਈਮ ਸਿਰ ਤੇ ਬਈ ਡਿਊਟੀ ਸੰਭਾਲਿਆ ਕਰੋ ਰਾਸ਼ਨ ਵਾਲਿਓ।
ਹਾਂ।
ਹੈ ਕਿਹੜੇ ਵੱਜਦੇ ਹੁੰਦੇ ਇਹ ਜਿਹੜੇ ਰਾਸ਼ਨ ਦੇ ਵੰਡਦੇ ਹੁੰਦੇ ਆ? ਡਿਪੂ ਵਾਲੇ। ਦੇਣੇ ਆ ਆਰਾ ਖੁੱਲਿਆ ਕਿ ਨਹੀਂ? ਟੈਂਟ ਵਾਲਾ ਸਮਾਨ ਵਗੈਰਾ ਆ ਚੁੱਕਿਆ ਜੀ। ਉਹ ਪਕਾਈ ਕਰਦੇ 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 ਬਈ ਮੰਡੀ ਦੇ ਵੀ ਤਿੰਨ ਆਰੇ ਦੇਖ ਕੇ ਤੇ ਹੁਣ ਸਾਨੂੰ ਇੱਕ ਆਰਾ ਖੁੱਲਿਆ ਮਿਲਿਆ, ਜਿਹੜਾ ਹੈਗਾ ਮੰਡੀ ਤੋਂ ਅਲੀਕਾ ਰੋਡ ਦੇ ਉੱਤੇ ਪ੍ਰੇਮ ਨਗਰ ਦੇ ਵਿੱਚ। ਇੱਥੋਂ ਲੈਨੇ ਆ ਹੁਣ ਲੱਕੜਾਂ ਲੁੱਕੜਾਂ ਕਢਾਉਂਦੇ ਆ, ਕੱਢੀ ਜਾਂਦੇ ਬਾਈ ਵਰਗੇ। ਮੰਗੂਆ ਕੰਡੇ ਦਾ ਹਿਸਾਬ ਓਏ ਤੈਨੂੰ? ਹੈਂ ਹੈਂ ਓਏ,
ਬਾਈ ਨੂੰ ਤਾਂ ਹਿਸਾਬ ਹੈਗਾ ਜੀ, ਆਪਾਂ ਨੂੰ ਨਹੀਂ ਤਾਂ।
ਆਹ ਕੰਡਾ ਕਿਹਨੇ ਕਿਹਨੇ ਦੇਖਿਆ ਬਈ ਤੇ ਕਿਹਨੂੰ ਕਿਹਨੂੰ ਇਹਦਾ ਹਿਸਾਬ ਕਿਤਾਬ ਹੈਗਾ, ਇਹਦੇ 'ਚ ਵੇਟ ਕਰਨਾ ਆਉਂਦਾ। ਐਂ ਤਾਂ ਮੈਨੂੰ ਵੀ ਕਰਨਾ ਆਉਂਦਾ ਯਾਰ। ਇਹ ਕਿੰਨੇ ਕਿੰਨੇ ਕਿਲੋ ਦੇ ਹੁੰਦੇ ਆ ਬਈ? ਗ੍ਰਾਮਾਂ ਦੇ ਹੁੰਦੇ ਆ ਨਾ?
ਮੈਂ ਸਾਰੇ ਕੁਝ। ਇਹ 50 ਕਿਲੋ ਦਾ ਹੈਗੀ ਏ, ਇਹ 10 ਕਿਲੋ ਦਾ ਹੈਗੀ ਏ, ਇਹ
ਕਿਲੋਆਂ ਦੇ ਹਿਸਾਬ ਤੇ ਚੱਲਦੇ ਆ।
ਠੀਕ ਹੈ।
20 ਕਿਲੋ ਦਾ ਹੈਗੀ ਏ, ਇਹ ਵੀ 20 ਕਿਲੋ ਦਾ ਹੈਗੀ।
ਅੱਛਾ, ਹੁਣ ਆਪਾਂ ਆਪਣਾ ਵਾਲਾ ਕਿਹੜਾ ਪਾਇਆ ਤੂੰ? 50 ਤੇ 10 ਵਾਲਾ?
ਆ ਸੀਗਾ 10 ਦਾ।
ਠੀਕ ਹੈ। ਦੇਖ ਲਾ ਤੀ ਨਾ ਐਵੇਂ 60 ਕਿਲੋ ਦੇ ਏਡੇ ਏਡੇ ਬੱਟੇ ਚੱਕੀ ਜਾਂਦੇ ਰਹਿੰਦੇ ਸੀ ਹਨਾ।
ਹੋਰ।
ਇਹ ਵੱਜਦਾ ਅੰਗਰੇਜ਼ੀ ਕੰਡਾ
BS C।
ਹੈ। BSC ਹੈ ਕਿ BSG ਹੈ ਇਹ?
C ਹੈ।
C ਹੈ। G ਦਾ ਭੈਣ ਹੈ ਕਿ B ਹੈ?
400-500 ਰੁਪਏ ਲੈ ਕੇ ਜਾਂਦੀ ਹੈ ਮੈਨੂੰ ਸਰਕਾਰ।
BSC।
400-500 ਕਿਵੇਂ ਬਾਈ?
ਇਹ ਸਰਕਾਰ ਦੇ ਕਰਦੇ ਆ।
ਚੈੱਕ ਹੁੰਦਾ ਹੈ ਕੰਡਾ, ਸਰਕਾਰੀ ਹੈ ਇਹ।
ਅੱਛਾ ਹੈਗੇ।
ਮੋਹਰਾਂ ਲੱਗਦੀਆਂ ਇਹਨਾਂ ਤੇ ਬੱਟਿਆਂ ਤੇ।
ਅੱਛਾ,
ਇਹ ਟਰੱਕ ਦੇ ਕੰਡੇ ਨਹੀਂ, ਉਹ ਕੰਡਾ ਇਹ।
ਹਾਂ ਹਾਂ, ਠੀਕ ਹੈ। ਨਹੀਂ ਫਿਰ ਚੈੱਕ ਕੌਣ ਕਰਕੇ ਆਉਂਦਾ ਬਈ ਇਹ?
ਸਰਕਾਰ।
400-500 ਰੁਪਇਆ ਲੈ ਕੇ ਵੀ ਆਂਦੀ ਹੈ? ਮੈਨੂੰ ਕਹਿੰਦੇ ਇੱਕ ਚੈੱਕ ਕਰ।
ਮੋਹਰਾਂ ਲੈ ਕੇ ਜਾਂਦੇ ਆ, 100 ਗ੍ਰਾਮ ਘੱਟ ਹੋਇਆ
ਹਾਂ
ਫੇਰ ਬਾਲਾ।
ਫਿਰ ਬਾਹਲਾ ਦੱਬ ਲੈਂਦੇ ਆ, ਜੇ ਸਹੀ ਹੋਵੇ ਫਿਰ ਘੱਟ ਦੱਬ ਲੈਂਦੇ ਆ।
ਲੈ ਬਈ, ਆਰਿਆਂ ਵਾਲਾ ਕੰਨੋਂ ਅੱਜ ਆਪਾਂ ਨੂੰ ਨਵੀਂ ਇਨਫੋਰਮੇਸ਼ਨ ਮਿਲੀ ਆ ਵੀ ਇਹ ਕੰਡਾ ਜਿਹੜਾ ਹੈਗਾ ਸਰਕਾਰੀ ਕੰਡਾ ਹੁੰਦਾ ਤੇ ਸਰਕਾਰ ਇਹਨੂੰ 3, 4, 5 ਮਹੀਨਿਆਂ ਤੋਂ ਚੈੱਕ ਕਰਨ ਆਉਂਦੀ ਆ ਗਵਰਨਮੈਂਟ, ਜਿਹੜੇ ਵੀ ਅਧਿਕਾਰੀ ਹੁੰਦੇ ਆ, ਹੈਂ।
ਹਾਂ,
ਤੇ 400-500 ਰੁਪਏ ਇਹਨਾਂ ਤੋਂ ਲੈ ਕੇ ਵੀ ਜਾਂਦੇ ਆ,
ਜੇ ਘੱਟ ਵੱਧ ਹੋਵੇ ਤਾਂ
ਜੇ ਕੋਈ ਘੱਟ ਵੱਧ ਹੋਵੇ ਤਾਂ ਲੈ ਕੇ ਜਾਂਦੇ ਆ,
ਘੱਟ ਵੱਧ ਹੋਵੇ।
ਫਿਰ ਜੁਰਮਾਨਾ ਲੱਗਦਾ।
ਕਹਿੰਦੇ ਜੁਰਮਾਨਾ ਵੀ ਲੱਗਦਾ। ਇਹਨਾਂ ਦੇ ਜਿਹੜੇ ਬੱਟੇ ਹੁੰਦੇ ਆ, ਬੱਟਿਆਂ ਦਾ weight ਵਗੈਰਾ ਚੈੱਕ ਕਰਦੇ ਆ ਤੇ ਕੰਡਾ ਦੇਖਦੇ ਆ ਵੀ ਸਹੀ ਤੋਲ ਕਰਦਾ ਕਿ ਨਹੀਂ ਕਰਦਾ। ਇਹ ਰੰਗ ਕਹਾਣੀ ਹੈ ਇਹਦੀ। ਆਪ ਕੁਝ ਕਹਿਣਾ ਚਾਹੋਗੇ?
ਬਸ ਠੀਕ ਹੈ ਫਿਰ ਸਰਕਾਰ ਕਰਨੀ।
ਬਸ
ਆਰਾ ਵੀ ਸਹੀ ਹੈ ਫਿਰ।
ਕਿਕਰੇ ਮੱਥੇ ਲੱਗ ਰਹੀ ਹੈ। ਲਓ ਜੀ, ਨਹਾ ਧੋ ਕੇ ਆਪਾਂ ਹੋ ਗਏ ਰੈਡੀ ਤੇ ਬਾਈ ਹੋਣੀ, ਇਹਦੇ ਮਾਸੜ ਜੀ ਹੋਣੀ ਹੈ ਤੇ ਆਪਣੇ ਹਰਗੁਣ ਦੇ ਦਾਦਕਾ ਫੈਮਿਲੀ ਤੇ ਉਹ ਸਾਰੇ ਪਹੁੰਚਣ ਵਾਲੇ ਆ, ਤਾਂ ਚੱਲਦੇ ਆ, ਦੇਖਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਠੀਕ ਹੈ ਜੀ, ਕਿਉਂਕਿ ਕੰਮ ਧੰਦਿਆਂ ਦੇ ਵਿੱਚ ਅਸੀਂ ਰੈਡੀ ਹੁੰਦੇ ਕਰਦੇ ਲੇਟ ਹੀ ਹੋ ਗਏ। ਠੀਕ ਹੈ ਜੀ। ਆ ਗਈ ਪਰੀ ਸਾਡੀ, ਇਧਰ ਆ। ਕੀ ਸਾਰਿਆਂ ਸੋਹਣੀ ਤੂੰ ਲੱਗੇਂਗੀ? ਸੋਹਣੀ ਆ? ਮੈਨੂੰ ਤਾਂ ਲੱਗੀ ਨਹੀਂ।
ਹੈ ਓਏ।
ਸੋਹਣੀ ਆ। Gold with the peach.
ਇਹ ਆ ਗਏ ਭਾਈ ਸਾਡੇ। ਹੈ, ਗੋਲਡ ਵਿਦ ਪੀਚ, ਬਿਊਟੀਫੁਲ। ਹਾਂ, ਲਓ ਬਈ, ਇੱਧਰ ਆਓ, ਇੱਧਰ ਆਓ, ਦੋਨੇ ਦੋਨੇ ਇਕੱਠੇ ਖੜੇ ਦੋਨੇ ਉਰੇ ਤਾਂ। ਲਓ ਬਈ, ਦੱਸੋ ਦੋਨਾਂ ਦੇ ਵਿੱਚੋਂ ਸੋਹਣਾ ਕਿਹੜਾ ਲੱਗ ਰਿਹਾ ਹੈ? ਨੂਰੀ ਸੋਹਣੀ ਲੱਗਦੀ ਹੈ, ਨੂਰੀ ਸੋਹਣੀ ਲੱਗਦੀ ਹੈ ਕਿ ਸੀਰਤ?
ਮੈਂ ਲੱਗਦੀ ਆ ਪਾਪਾ। ਮੇਰੇ ਕੋਲ ਪੈਸੇ ਦੇ ਪੈਸੇ।
ਪੱਛੀ ਪੱਛੀ ਪੱਛੀ।